ਮੁੰਜੀਆਂ ਮੁੰਜੀਆਂ ਦਾ ਪਤਾ ਤੇ ਆ।
ਆ ਤੂੰ ਤੇ ਬਾਂਸਾਂ ਦਾ ਸ਼ੋਰੂਮ ਪਾਇਆ ਹਨਾ?
ਤੂੰ ਵੀ ਆ, ਤੈਨੂੰ ਪਤਾ ਨਹੀਂ ਮਾਲ ਲੱਗਾ ਸਾਹਮਣੇ।
ਆਹੋ, ਢਾਈ ਢਾਈ ਲੱਖ ਦਾ ਬਾਂਸ ਰੱਖਿਆ ਯਾਰ। ਵੈਸੇ ਮੈਨੂੰ ਸਮਝ ਨਹੀਂ ਆਉਂਦੀ ਤੇਰੇ ਪਿਓ ਨੇ ਤੈਨੂੰ ਕੀ ਤਲੀਮ ਦਿੱਤੀ ਆ। ਮੈਂ ਗਾਹਕ ਆਇਆ, ਤੂੰ ਵਿੱਚੋਂ ਸੌਦਾ ਦੇ ਯਾਰ ਤੂੰ।
ਕੀ ਹੋਇਆ? ਨਹੀਂ ਤੇ ਪਿਓ ਵਾਲੀ ਕਿਹੜੀ ਗੱਲ ਕਰਦਾ ਵਾਂ? ਤੂੰ ਸ- ਪੌੜੀ ਲੈਣੀ ਆ, ਚੱਲ ਮੇਰਾ ਭਰਾ। ਜਦੋਂ ਬਾਂਸ ਹਰਾ ਹੁੰਦਾ ਨਾ, ਜਦੋਂ ਪਕਾਈਦਾ ਵਾ, ਪਕਾਉਣ ਤੋਂ ਬਾਅਦ ਫਿਰ ਇਹ ਰੰਗ ਚੜਦਾ ਵਾ।
ਇਹ ਭਾਈ ਹਾਂ ਹਾਂ, ਜ਼ਰਦਾ ਜ਼ਰਦਾ
ਹੈਂ, ਪਲੇਟ 'ਚ ਪਾ ਦਾਂ ਮਾਸਾ ਤੈਨੂੰ?
ਕਦੀ ਆਪ ਵੀ ਖਾਧਾ ਹੀ?
ਜ਼ਰਦੇ ਤੇ ਸਾਲਣ ਪਾ ਕੇ ਖਾ ਲਾ, ਵਾਹਵਾ ਗਰੀਬ ਲੋਕ ਖਾਂਦੇ ਆ।
ਅੱਛਾ ਮੇਰਾ ਭਰਾ ਨਾ, ਜਿਹੜੀ ਸੌ ਡੰਡੇ ਵਾਲੀ ਤੁਸੀਂ ਪੌੜੀ
ਉਹ ਭਾਈ ਨਹੀਂ ਸੌ ਡੰਡੇ ਵਾਲੀ ਹੈਗੀ। ਕੀ ਤੂੰ ਚੰਨ ਲਾਉਣਾ ਹੀ ਉੱਤੋਂ?
ਕਿਉਂ ਨਹੀਂ ਹੈਗੇ?
ਕੀ ਕਰਨਾ
ਸੌ ਡੰਡਾ, ਸੌ ਡੰਡੇ ਵਾਲੀ ਪੌੜੀ ਚਾਹੀਦੀ ਹੈ।
ਯਾਰ? ਤੇਰੀ ਕੋਈ ਬੱਦਲਾਂ 'ਚ ਮਾਸੀ ਦੀ ਕੁੜੀ ਵੀ ਆਈ ਹੈ, ਤੂੰ ਉਹਨੂੰ ਮਿਲਣ ਜਾਣਾ? ਮਸਲਨ ਏਡਾ ਤੈਨੂੰ ਹਾਈਟ ਕਿਹੜੀ ਚੜ ਗਈ ਤੈਨੂੰ ਵੀ ਤੈਨੂੰ ਸੌ ਡੰਡੇ ਵਾਲੀ ਪੌੜੀ ਚਾਹੀਦੀ?
ਉਹ ਵੀਰੇ ਰਿਜ਼ਕ ਆ, ਕੰਮ ਆਇਆ ਵਾ, ਤੂੰ ਬਣਾ ਯਾਰ, ਤੂੰ ਅੱਗੋਂ ਮਸ਼ਵਰੇ ਦੇ ਰਿਹਾ।
ਉਹ ਭਾਜੀ ਨਹੀਂ ਬਣਦੀ, ਇੰਨਾ ਇੰਨੀ ਹਾਈਟ ਦਾ ਸਾਡੇ ਕੋਲ ਬਾਂਸ ਨਹੀਂ ਹੁੰਦਾ।
ਤੇ ਲੱਭੋ ਨਾ ਲੱਭੋ।
ਉਹ ਲੱਭੋ ਤੇਰੇ ਲਈ ਅਸੀਂ ਕਿੱਥੋਂ ਐਮਾਜ਼ੋਨ ਦੇ ਜੰਗਲਾਂ 'ਚ ਚੱਲ ਜਾਈਏ ਅਸੀਂ ਲੱਭਣ?
ਚਲੋ ਜੀ ਅੱਗੇ।